Fast News 04PB ਨੂੰ ਦੇਖਣ ਵਾਲੇ ਸਾਰੇ ਭੈਣ ਭਰਾਵਾਂ, ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਕਿ ਤੁਹਾਡੇ ਬਲਧੀਰ ਮਾਹਲਾ ਵੱਲੋਂ ਕੋਟ-ਕੋਟ ਪ੍ਰਣਾਮ, ਸਤਿ ਸ੍ਰੀ ਅਕਾਲ ਜੀ। ਤੁਸੀਂ ਪ੍ਰੋਗਰਾਮ ਦੇਖ ਰਹੇ ਹੋ ਰੂ-ਬਰੂ। ਰੂ-ਬਰੂ ਪ੍ਰੋਗਰਾਮ ਦੇ ਤਹਿਤ ਅਸੀਂ ਤੁਹਾਨੂੰ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਮਿਲਾਉਂਦੇ ਹਾਂ ਜਿਨ੍ਹਾਂ ਨੇ ਦੁਨੀਆ ਦੇ ਵਿੱਚ ਆਪਣਾ ਨਾਮਣਾ ਖੱਟਿਆ ਅੱਡੋ ਅੱਡੀ ਖੇਤਰਾਂ ਦੇ ਵਿੱਚ। ਸੋ ਅੱਜ ਜਿਹੜੇ ਹੈਗੇ ਮੇਰੇ ਕੋਲੇ ਬਾਬਾ ਫਰੀਦ ਜੀ ਦੀ ਨਗਰੀ ਫਰੀਦਕੋਟ, ਫਰੀਦਕੋਟ ਦਾ ਨਾਮ ਤੇ ਇਹਦੀ ਮਹਾਨਤਾ ਬਾਬਾ ਜੀ ਦੇ ਕਰਕੇ ਬਹੁਤ ਜ਼ਿਆਦਾ ਹੈ। ਸੋ ਬਾਬਾ ਜੀ ਦੇ ਸਦਕਾ ਹੀ ਇੱਥੇ ਬੜੀਆਂ ਬੜੀਆਂ ਸ਼ਖਸੀਅਤਾਂ ਨੇ ਜਨਮ ਲਿਆ ਔਰ ਫਰੀਦਕੋਟ ਦਾ ਨਹੀਂ ਬਲਕਿ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ ਪੂਰਾ ਨਾਮ ਉੱਚਾ ਕੀਤਾ ਹੈ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਉਹ ਕੁਛ ਲੇਖਣੀ ਦੇ ਨਾਲ ਸੰਬੰਧਿਤ ਹੈ, ਰਚਨਾਵਾਂ ਦੇ ਨਾਲ ਸੰਬੰਧਿਤ ਹੈ। ਤੇ ਜਿਸ ਤਰ੍ਹਾਂ ਫਰੀਦਕੋਟ ਦੇ ਵਿੱਚ ਖਿਡਾਰੀਆਂ ਨੇ, ਜਾਂ ਮੈਂ ਜ਼ਿਕਰ ਕਰਾਂ ਔਰਤ ਦੇ ਵਿੱਚੋਂ, ਤਾਂ ਸਾਡੇ ਬੀਬਾ ਰੂਪਾ ਸੈਣੀ ਜੀ ਹੋਰੀਂ, ਪ੍ਰੇਮਾ ਜੀ ਹੋਰੀਂ, ਉਹਨਾਂ ਨੇ ਹਾਕੀ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਧਮਾਲਾਂ ਪਾਈਆਂ ਤੇ ਨਵੇਂ ਬੱਚਿਆਂ ਨੇ ਵੀ ਸਾਡਿਆਂ ਨੇ ਫਰੀਦਕੋਟ ਦਾ ਨਹੀਂ ਬਲਕਿ ਪੰਜਾਬ ਦਾ ਨਹੀਂ, ਹਿੰਦੁਸਤਾਨ ਦਾ ਪੂਰਾ ਨਾਮ ਰੌਸ਼ਨ ਕੀਤਾ ਹੈ। ਤੇ ਅੱਜ ਅਸੀਂ ਸਾਡੀ ਬੇਨਤੀ ਕਰਨ ਦੇ ਉੱਤੇ ਸਟੂਡੀਓ ਦੇ ਵਿੱਚ ਸਾਡੇ ਨਾਲ ਜੋ ਆਏ ਨੇ ਉਹ ਟੀਚਰ ਵੀ ਹੈ, ਵੈਲ ਐਜੂਕੇਟਿਡ ਨੇ, ਬਹੁਤ ਉੱਚ ਪੱਧਰੀ ਸਿੱਖਿਆ ਉਹਨਾਂ ਨੇ ਗ੍ਰਹਿਣ ਕੀਤੀ ਹੋਈ ਹੈ। ਮੇਰੀ ਮੁਰਾਦ ਹੈ ਮੈਡਮ ਸੁਖਵਿੰਦਰ ਕੌਰ ਜੀ ਹੋਰਾਂ ਤੋਂ। ਸੁਖਵਿੰਦਰ ਕੌਰ ਜੀ ਆਪਣੇ ਕਰਮ ਦੇ ਵਿੱਚ ਉਹ ਵਿਦਿਆਰਥੀਆਂ ਨੂੰ ਵਿੱਦਿਆ ਦਿੰਦੇ ਨੇ, ਸਕੂਲ ਦੇ ਵਿੱਚ ਟੀਚਰ ਲੱਗੇ ਹੋਏ ਨੇ ਤੇ ਉਹਨਾਂ ਦੀਆਂ ਦੋ ਬੁੱਕਸ ਆਈਆਂ ਨੇ। ਉਹ ਇੱਕ ਹੈ ਔਰਤਾਂ ਨੂੰ ਗਾਲਾਂ ਕਿਉਂ, 2018 ਦੇ ਵਿੱਚ ਆਈ। ਫਿਰ ਇੱਕ ਕਿਤਾਬ ਉਹਨਾਂ ਦੀ ਆਉਂਦੀ ਹੈ ਲੇਖਾਂ ਦੀ, ਨਾ ਧੀਓ ਨਾ, 2023 ਦੇ ਵਿੱਚ। ਤੇ ਸੋ ਆਓ ਮੈਂ ਜ਼ਿਆਦਾ ਟਾਈਮ ਨਾ ਲਵਾਂ, ਮੈਂ ਉਹਨਾਂ ਦੇ ਨਾਲ ਰੂਬਰੂ ਕਰਾਉਂਦਾ ਹਾਂ। ਮੈਡਮ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਤੇ ਮੈਂ ਵੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ।
Thank you ਜੀ, thank you. Madam ਜੀ, ਮੈਂ ਜ਼ਿਆਦਾ ਨਾ ਜਾਵਾਂ ਕਿਉਂਕਿ ਆਪਾਂ ਜਿਹੜੀਆਂ ਹੈਗੀਆਂ ਆਪਣੀਆਂ ਹੁੰਦੀਆਂ ਹੈਗੀਆਂ ਗੱਲਾਂ ਬਾਤਾਂ ਘਰੇਲੂ ਤੌਰ ਦੇ ਉੱਤੇ ਆਪਾਂ ਆਪਣੇ ਪਰਿਵਾਰ ਦੇ ਨਾਲ ਸਾਂਝੀਆਂ ਕਰ ਰਹੇ ਹੈਗੇ ਹਾਂ। ਜਿਹੜੀ ਤੁਹਾਡੀ ਮੁੱਢਲੀ ਵਿੱਦਿਆ ਤੋਂ ਜਾਣੀ ਦੀ ਸ਼ੁਰੂਆਤ ਤੁਹਾਡੀ ਫਰੀਦਕੋਟ ਤੋਂ ਹੋਈ, ਤੇ ਮਾਤਾ ਪਿਤਾ ਤੁਹਾਡੇ ਕੀ ਕਰਦੇ ਸੀ?
ਸਰ, ਮੇਰਾ ਜਨਮ ਤਾਂ ਬਠਿੰਡਾ ਸ਼ਹਿਰ ਦੇ ਵਿੱਚ ਹੋਇਆ ਅਤੇ ਮੇਰੀ ਮੈਰਿਜ ਫਰੀਦਕੋਟ ਵਿੱਚ ਹੋਈ ਆ।
ਅੱਛਾ ਜੀ।
ਅਤੇ ਮੈਂ ਪਲੱਸ 2 ਤੋਂ ਬਾਅਦ ETT ਕਰਕੇ ਜੋਬ ਵਿੱਚ ਆ ਗਈ ਸੀ।
ਜੀ।
ਅਤੇ ਸਹੁਰੇ ਪਰਿਵਾਰ ਵਿੱਚ ਆ ਕੇ ਮੈਂ ਪਲੱਸ 2 ਤੋਂ ਬਾਅਦ BA ਕੀਤੀ, ਫਿਰ BEd ਕੀਤੀ।
ਹਾਂਜੀ।
ਫਿਰ ਮੈਂ ਡਬਲ MA ਕੀਤੀ। ਮੇਰੇ ਸਹੁਰੇ ਪਰਿਵਾਰ ਨੇ ਬਹੁਤ ਵਧੀਆ ਮੇਰਾ ਸਾਥ ਦਿੱਤਾ।
ਜੀ।
ਅਤੇ ਬਾਬਾ ਫਰੀਦ ਦੀ ਨਗਰੀ ਵਿੱਚ ਰਹਿ ਕੇ ਹੀ ਮੈਂ ਇੱਕ ਕਲਮ ਚੁੱਕੀ ਆਪਣੀ, ਇੱਥੋਂ ਲਿਖਣੀ ਸ਼ੁਰੂ ਕੀਤੀ ਹੈ।
ਹਾਂ, ਇਹ ਤਾਂ ਦੇਖੋ, ਜੇ ਮੈਂ ਗੱਲ ਕਰਾਂ, ਬਿਸਮਿਲ ਫਰੀਦਕੋਟੀ ਸਾਹਿਬ ਜਿਹੜੇ ਹੈਗੇ ਆ, ਉਹ ਰੁਬਾਈ ਦੇ ਬਾਦਸ਼ਾਹ ਹੋਏ ਨੇ। ਇੱਥੇ ਬੜੇ ਬੜੇ ਸ਼ਾਇਰ ਹੋਏ ਨੇ, ਨਵਰਾਹੀ ਘੁਗਿਆਣਵੀ ਸਾਹਿਬ ਹੋਏ ਆ, ਆਪਣੇ ਝੱਲਾ ਸਾਹਿਬ ਹੋਏ ਆ। ਬਿਸਮਿਲ ਸਾਹਿਬ ਇੱਕ ਥਾਂ ਦੇ ਉੱਤੇ ਲਿਖਦੇ ਆ ਕਿ ਰਬਾਬ ਉਠਾ ਸਾਜ਼ਿੰਦਿਆ, ਸਬਰ ਨਾ ਹੋਰ ਅਜ਼ਮਾ, ਮਹਾਨ ਜ਼ਿੰਦਗੀ ਦੀਆਂ ਮਹਾਨ ਸਾਖੀਆਂ ਸੁਣਾ। ਤੁਸੀਂ ਇਹ ਜਿਹੜੀਆਂ ਮੈਂ ਤੁਹਾਡੀਆਂ ਕਿਤਾਬਾਂ ਪੜ੍ਹੀਆਂ, ਉਹਨਾਂ ਦੇ ਵਿੱਚ ਜਿਸ ਤਰ੍ਹਾਂ ਲਿਖਿਆ ਵੀ ਔਰਤਾਂ ਨੂੰ ਗਾਲਾਂ, ਇਹ ਤੁਹਾਡਾ ਬਹੁਤ ਵਧੀਆ ਵਿਸ਼ਾ ਹੈ ਜੀ। ਬਈ ਮਰਦ ਜਿਹੜੇ ਹੈਗੇ ਆ, ਮਰਦ ਪ੍ਰਧਾਨ ਯੁੱਗ ਦੇ ਵਿੱਚ ਜਿਹੜਾ ਹੈਗਾ ਆ ਵੀ ਔਰਤਾਂ ਨੂੰ ਇਕੱਲੀਆਂ ਨੂੰ ਗਾਲਾਂ ਕਿਉਂ, ਇਹ ਤੁਹਾਡੇ ਕਿੱਦਾਂ ਸੋਚ ਆਈ ਵੀ ਜਿਹੜਾ ਇਹ ਤੁਸੀਂ ਲਿਖ ਰਹੇ ਹੋ?
ਸਰ, ਸਮਾਜ ਵਿੱਚ ਵਿਚਰਦਿਆਂ ਆਪਾਂ ਆਮ ਹੀ ਦੇਖਦੇ ਹਾਂ, ਇਹ ਆਮ ਹੀ ਗੱਲ ਹੈਗੀ ਆ। ਅਤੇ ਸਾਨੂੰ ਸਮਾਜ ਵਿੱਚ ਵਿਚਰਦਿਆਂ ਕੀ, ਸਕੂਲ 'ਚ ਪੜ੍ਹਾਉਂਦਿਆਂ ਕੀ, ਬੱਸਾਂ ਗੱਡੀਆਂ 'ਚ ਸਫ਼ਰ ਕਰਦੇ ਹਾਂ, ਹਰ ਥਾਂ 'ਤੇ ਇਹੋ ਜਿਹੇ ਵਰਤਾਰੇ ਦਾ ਸਾਹਮਣਾ ਕਰਨਾ ਪੈਂਦਾ ਹੈਗਾ ਵੀ ਜਿੱਥੇ ਕਿ ਮਰਦ ਹਾਸਾ ਠੱਠਾ ਕਰਦੇ ਵੀ, ਇੱਕ ਦੂਜੇ ਨਾਲ ਲੜਦੇ ਵੀ, ਵੀ ਇਹ ਗਾਲਾਂ ਆਮ ਹੀ ਕੱਢਦੇ ਰਹਿੰਦੇ ਨੇ ਅਤੇ ਉਹ ਇਹਨਾਂ ਦੇ ਮੂੰਹ 'ਤੇ ਚੜ੍ਹੀਆਂ ਹੁੰਦੀਆਂ ਕਿ ਮੈਂ ਸੋਚਦੀ ਹਾਂ ਇਹਨਾਂ ਦਾ ਜ਼ਿਆਦਾ ਕਸੂਰ ਨਹੀਂ ਇਹਦੇ ਵਿੱਚ, ਕਿਉਂਕਿ ਇਹ ਇਹਨਾਂ ਨੇ ਬੋਲਚਾਲ ਦੀ ਭਾਸ਼ਾ ਹੀ ਇਸ ਨੂੰ ਬਣਾ ਰੱਖਿਆ ਹੈਗਾ। ਅਤੇ ਸਾਡੇ ਪੰਜਾਬੀ ਫਿਲਮਾਂ ਵਿੱਚ ਵੀ ਮੈਂ ਦੇਖਦੀ ਹਾਂ, ਜਾਂ ਹੋਰ ਕਈ ਵਾਰੀ ਸਾਡੇ ਰਾਜਨੀਤਿਕ ਪ੍ਰੋਗਰਾਮ ਹੁੰਦੇ ਆ, ਜਿਵੇਂ ਸਾਡੇ ਨੇਤਾ ਦੇਖਦੇ ਹਾਂ ਅਸੀਂ, ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਚੁਣਿਆ ਹੁੰਦਾ, ਜਿਨ੍ਹਾਂ ਨੇ ਸਾਡੀ ਪੂਰੇ ਸਮਾਜ ਦੀ ਰਹਿਨੁਮਾਈ ਕਰਨੀ ਹੁੰਦੀ ਆ, ਅਸੈਂਬਲੀ ਵਿੱਚ ਕਈ ਵਾਰੀ ਉਹ ਉੱਥੇ ਹੀ ਇੱਕ ਦੂਜੇ ਨੂੰ ਮਾਵਾਂ ਧੀਆਂ ਭੈਣਾਂ ਦੀਆਂ ਗਾਲਾਂ ਕੱਢਦੇ ਨੇ ਅਤੇ ਸਾਡਾ ਸਮਾਜ ਇਸ 'ਤੇ ਕੋਈ ਰਿਐਕਟ ਹੀ ਨਹੀਂ ਕਰਦਾ। ਕਿਸੇ ਨੇ ਕਦੇ ਸੋਚਿਆ ਹੀ ਨਹੀਂ ਗਾ ਵੀ ਇਹਨਾਂ ਨੂੰ ਕਦੇ ਰੋਕਿਆ ਜਾਵੇ। ਕਦੇ ਕਿਸੇ ਲੇਖਕ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਅਤੇ ਮੇਰੇ ਮਨ ਵਿੱਚ ਸ਼ੁਰੂ ਤੋਂ ਛੋਟੇ ਹੁੰਦੇ ਵਿਚਾਰ ਸੀਗਾ ਵੀ ਇਹ।
ਨਹੀਂ, ਮੈਂ ਤੁਹਾਡੀ ਗੱਲ ਵਿੱਚੋਂ ਮੈਨੂੰ ਇੱਕ ਗੱਲ ਮਿਲੀ ਹੈ। ਦੇਖੋ, ਲੜਦੇ ਮਰਦ ਹੁੰਦੇ ਆ, ਜਦੋਂ ਟਰੱਕ ਦੇ ਨੇ ਗਾਲ ਕੱਢਦੇ ਆ, ਘਰੇ ਧੀ ਭੈਣ ਦਾ ਕੋਈ ਕਸੂਰ ਨਹੀਂ ਹੁੰਦਾ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ।
ਤੇਰੀ ਮਾਂ ਦੀ, ਤੇਰੀ ਭੈਣ ਦੀ ਕਰਕੇ ਇਹ ਗਾਲਾਂ ਕੱਢੀਆਂ ਜਾਂਦੀਆਂ ਹੈਗੀਆਂ, ਠੀਕ ਹੈ ਨਾ?
ਜੀ, ਜੀ, ਗਾਲਾਂ ਕੱਢੀਆਂ ਜਾਂਦੀਆਂ। ਹਾਂਜੀ। ਹਾਂਜੀ।
ਇਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇੱਕ ਦੂਸਰਾ ਲਫ਼ਜ਼ ਮੈਂ ਇੱਕ ਬਹੁਤ ਤੁਹਾਨੂੰ ਪੁੱਛਦਾ ਹਾਂ ਕਿ ਪਹਿਲੇ ਜ਼ਮਾਨੇ ਦੇ ਵਿੱਚ ਸਾਡੇ ਵੇਲੇ ਜਿਹੜੇ ਪਿੰਡ ਦੀ ਕੁੜੀ ਵੀ ਆ ਜਾਣੀ ਤੇ ਸਾਰੇ ਪਿੰਡ ਨੇ ਆਪਣੀ ਧੀ ਭੈਣ ਉਹਨੂੰ ਕਹਿ ਕੇ ਬੁਲਾਉਣਾ। ਜੇ ਬੇਗਾਨੀ ਔਰਤ ਵੀ ਕੋਈ ਮਿਲ ਜਾਣੀ ਤਾਂ ਉਹਨੂੰ ਭੈਣ ਦਾ ਲਫ਼ਜ਼ ਕਹਿ ਕੇ ਬੋਲਿਆ ਜਾਂਦਾ ਸੀ, ਜੇ ਛੋਟੀ ਹੈ ਤਾਂ ਉਹਨੂੰ ਧੀ ਕਹਿ ਕੇ ਬੋਲਿਆ ਜਾਂਦਾ ਸੀਗਾ।
ਹਾਂਜੀ। ਹਾਂਜੀ। ਹਾਂਜੀ।
ਅੱਜ ਕੱਲ੍ਹ ਜਿਹੜੀਆਂ ਕੁੜੀਆਂ ਹੈਗੀਆਂ, ਮੇਰੇ ਵੇਖਣ ਦੇ ਵਿੱਚ ਤੁਹਾਡੇ ਵੇਖਣ ਦੇ ਵਿੱਚ ਵੀ ਬਹੁਤ ਆ ਰਿਹਾ ਹੋਊਗਾ, ਸੋਸ਼ਲ ਮੀਡੀਆ ਨੇ ਇੱਥੋਂ ਤੱਕ ਇੰਨਾ ਬੇੜਾ ਗਰਕ ਕਰਤਾ ਹੈਗਾ ਆ, ਜਿੱਥੇ ਇਹਦੇ ਫਾਇਦੇ ਹੋਏ ਉੱਥੇ ਬੇੜਾ ਵੀ ਗਰਕ ਹੋਇਆ, ਕਿ ਜੇ ਕੋਈ ਗੱਲਬਾਤ ਕਰਦੇ ਆ ਤਾਂ ਉਹ ਯਾਰ, ਉਹ ਯਾਰ।
ਹਾਂਜੀ। ਹਾਂਜੀ।
ਇਹਦੀ ਬਾਬਤ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇੱਕ ਔਰਤ ਹੋਣ ਦੇ ਨਾਤੇ ਇਹ ਲਫ਼ਜ਼ ਚੰਗੇ ਲੱਗਦੇ ਇਹ ਕੁੜੀਆਂ ਲਈ?
ਪਹਿਲਾਂ ਮੈਂ ਤੁਹਾਡੇ ਪਹਿਲੇ ਕੁਐਸਚਨ ਦਾ ਜਵਾਬ ਦੇਵਾਂਗੀ ਵੀ ਔਰਤਾਂ ਨੂੰ ਜਿਵੇਂ ਪਹਿਲਾ ਕੁਐਸਚਨ ਤੁਹਾਡਾ ਸੀਗਾ, ਮਤਲਬ ਕੱਟ ਕਰ ਲਓ ਵਿੱਚ।
ਹਾਂਜੀ।
ਮੈਂ ਸਮਝਦੀ ਹਾਂ ਵੀ ਮਾਂ, ਧੀ, ਭੈਣ ਨੂੰ ਗਾਲ ਕਿਉਂ ਕੱਢੀ ਜਾਂਦੀ ਆ, ਕਿਉਂਕਿ ਇਹ ਸਾਡੇ ਮਰਦ ਦੇ ਖੂਨ ਦੇ ਰਿਸ਼ਤੇ ਹੁੰਦੇ ਨੇ ਅਤੇ ਜਦੋਂ ਇੱਕ ਮਰਦ ਦੂਜੇ ਮਰਦ ਨਾਲ ਲੜਦਾ ਹੈਗਾ, ਉਹਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈਗਾ, ਅਤੇ ਉਹਦੇ ਖੂਨ ਦੇ ਰਿਸ਼ਤਿਆਂ ਦਾ ਨਾਮ ਲੈ ਕੇ ਗਾਲ ਕੱਢੀ ਜਾਂਦੀ ਹੈ ਵੀ ਤਾਂ ਜੇ ਉਸ ਮਰਦ ਨੂੰ ਬਹੁਤ ਦੁੱਖ ਹੋਵੇ। ਕਿਸੇ ਨੇ ਕਿਸੇ ਦੀ ਪਤਨੀ ਦਾ ਨਾਂ ਲੈ ਕੇ ਜਾਂ ਪਤਨੀ ਐ ਨਹੀਂ ਕਦੇ ਕਿਸੇ ਨੇ ਕਿਹਾ ਵੀ ਤੇਰੀ ਘਰਵਾਲੀ ਨੂੰ, ਮਤਲਬ ਕਿ ਜੋ ਘਰਵਾਲੀ ਦੇ ਨਾਂ 'ਤੇ ਗਾਲ ਨਹੀਂ ਬਣੀ ਹੈਗੀ। ਮਾਂ, ਧੀ, ਭੈਣ ਖੂਨ ਦੇ ਰਿਸ਼ਤੇ ਹੋਣ ਕਰਕੇ ਹੀ ਔਰਤਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ, ਤਾਂ ਜੋ ਉਸ ਮਰਦ ਨੂੰ ਵੱਧ ਤੋਂ ਵੱਧ ਨੀਵਾਂ ਦਿਖਾਇਆ ਜਾਵੇ। ਅਤੇ ਅਗਲਾ ਤੁਹਾਡਾ ਕੁਐਸਚਨ ਕੀ ਸੀਗਾ ਜੀ?
ਵੀ ਯਾਰ ਲਫ਼ਜ਼ ਜਿਹੜਾ ਹੈਗਾ।
ਹਾਂ, ਯਾਰ ਲਫ਼ਜ਼। ਹਾਂਜੀ, ਮੈਨੂੰ ਵੀ ਇਹ ਲਫ਼ਜ਼।
ਹਾਂ, ਮੈਂ ਤੁਹਾਡੇ ਨਾਲ ਇਸ ਗੱਲ ਦੇ ਨਾਲ ਜੋੜ ਦੇਵਾਂ, ਤੁਸੀਂ ਅਧਿਆਪਕ ਹੋ।
ਹਾਂਜੀ।
ਜਿਹੜਾ ਮਾਪਿਆਂ ਨੇ ਜਦੋਂ ਬੱਚੇ ਆਪਦੇ ਸਕੂਲ ਦੇ ਵਿੱਚ ਜਾਂ ਕਾਲਜ ਦੇ ਵਿੱਚ ਭੇਜਦੇ ਆ, ਤਾਂ ਅਸਲੀ ਜਿਹੜੇ ਪੇਰੈਂਟਸ ਹੁੰਦੇ ਆ ਉਹ ਅਧਿਆਪਕ ਵਰਗ ਹੁੰਦਾ।
ਹੂੰ।
ਇਹਦੇ ਨਾਲ ਦੀ ਨਾਲ ਹੀ ਵੀ ਜਿਵੇਂ ਜਿਹੜੇ ਨਿੱਕੇ ਨਿੱਕੇ ਬੱਚੇ ਆ, ਅੱਜ ਕੱਲ੍ਹ ਤੁਸੀਂ ਦੇਖਿਆ ਹੋਊਗਾ ਕਿ ਉਹਨਾਂ ਦੀ ਉਮਰ ਪੂਰੀ ਨਹੀਂ ਹੋਈ ਹੁੰਦੀ ਅਤੇ ਉਹ ਜਿਹੜਾ ਇਸ ਅਵਸਥਾ ਦੇ ਵਿੱਚ ਪਹਿਲਾਂ ਤਾਂ ਤੁਸੀਂ ਬੱਚਿਆਂ ਨੂੰ ਗਾਈਡ ਕਿੱਦਾਂ ਕਰਦੇ ਹੋ ਵੀ ਬੱਚੇ ਧੀਆਂ ਨੂੰ ਖਾਸ ਕਰਕੇ ਵੀ ਨਹੀਂ ਇੱਦਾਂ ਨਹੀਂ ਕਰਨਾ ਚਾਹੀਦਾ, ਜਾਂ ਜਿਹੜੀ ਫਿਰ ਉਸ ਤੋਂ ਅਗਲੀ ਉਮਰ ਹੁੰਦੀ ਹੈਗੀ ਆ, ਅੱਜ ਕੱਲ੍ਹ ਤੁਸੀਂ ਦੇਖੋ 13-14 ਸਾਲ ਦੇ ਜਿਹੜੇ ਬੱਚੇ ਹੋਏ ਹੁੰਦੇ ਹੈਗੇ ਆ, ਉਹ ਪੇਰੈਂਟਸ ਤੋਂ ਬਾਹਰ ਜਾ ਕੇ ਕੋਈ ਲਵ ਹੋ ਗਿਆ ਜੀ ਜਾਂ ਕੁਛ ਹੋ ਗਿਆ, ਠੀਕ ਹੈ, ਠੀਕਰਾ ਮਰਦ ਸਿਰ ਭੰਨਿਆ ਜਾਂਦਾ ਹੈਗਾ ਕਿ ਜਦੋਂ ਵੀ ਕੋਈ ਗੱਲ ਹੋਊਗੀ, ਜਦੋਂ ਵੀ ਕੋਈ ਕੇਸ ਬਣੂਗਾ ਤਾਂ ਉਹ ਮਰਦ ਦੇ ਉੱਤੇ ਕੀਤਾ ਜਾਂਦਾ ਕਿ ਇਹਨੇ ਜਿਵੇਂ ਇੱਕ ਮੋਟੀ ਜਿਹੀ ਅਵਸਥਾ ਹੈਗੀ ਆ ਵੀ ਇਹ ਬਲਾਤਕਾਰ ਹੋ ਗਿਆ ਜੀ। ਜਿੰਨਾ ਚਿਰ ਉਹ ਬੱਚਿਆਂ ਦੀ ਗੱਲ ਆਪਸ ਵਿੱਚ ਚੱਲੀ ਜਾਂਦੀ ਹੈਗੀ ਆ ਤਾਂ ਬੱਚੇ ਆਪਸ ਵਿੱਚ ਉਹਨਾਂ ਚਿਰ ਤਾਂ ਉਹ ਲੁਕਣ ਮੀਟੀ ਖੇਡੀ ਜਾਂਦੇ ਹੈਗੇ ਆ। ਜਦੋਂ ਗੱਲ ਬਾਹਰ ਹੋ ਜਾਂਦੀ ਹੈਗੀ ਆ ਤਾਂ ਉਹ ਪੇਰੈਂਟਸ ਲਈ ਉਹਨਾਂ ਦੀ ਪੱਗ ਦਾ ਸਵਾਲ ਬਣ ਜਾਂਦਾ। ਤੁਸੀਂ ਇੱਥੇ ਕੀ ਕਹਿਣਾ ਚਾਹੋਗੇ ਔਰਤ ਹੁੰਦੇ ਹੋਏ ਕਿ ਇਹ ਬੱਚਿਆਂ ਨੂੰ ਜਿਹੜਾ ਹੈਗਾ ਇਹ ਕੁਛ ਹੋਣਾ ਚਾਹੀਦਾ ਕਿ ਔਰਤ ਤਾੜੀ ਕਦੇ ਇੱਕ ਹੱਥ ਨਾਲ ਹੀ ਵੱਜੀ ਹੈ? ਤਾੜੀ ਹਮੇਸ਼ਾ ਦੋ ਹੱਥਾਂ ਨਾਲ ਵੱਜਦੀ ਹੈ। ਇਕੱਲੇ ਮਰਦ ਜ਼ਾਤ ਦੇ ਉੱਤੇ ਹੀ ਜਿਹੜਾ ਹੈਗਾ ਇਹ ਕੇਸ ਪਾਏ ਜਾਂਦੇ ਹੈਗੇ ਆ, ਕੀ ਔਰਤਾਂ ਦਾ, ਬੱਚਿਆਂ ਦਾ, ਉਹਨਾਂ ਦਾ ਕਸੂਰ ਨਹੀਂ ਹੁੰਦਾ ਗਾ?
ਬਿਲਕੁਲ ਹੁੰਦਾ ਜੀ।
ਤਾੜੀ ਹਮੇਸ਼ਾ ਦੋ ਹੱਥ ਨਾਲ ਹੀ ਵੱਜਦੀ ਆ। ਅਤੇ ਮੈਂ ਅਧਿਆਪਕ ਹੋਣ ਦੇ ਨਾਤੇ ਆਪਣੇ ਕਲਾਸ ਵਿੱਚ ਮੁੰਡਿਆਂ ਨੂੰ ਵੀ ਅਤੇ ਲੜਕੀਆਂ ਨੂੰ ਵੀ ਬਹੁਤ ਸਮਝਾਉਂਦੀ ਹਾਂ। ਅਤੇ ਜਿਹੜੀ ਤੁਸੀਂ ਗੱਲ ਕੀਤੀ ਸੀ ਯਾਰ ਸ਼ਬਦ ਦੀ ਵਰਤੋਂ, ਯਾਰ ਸ਼ਬਦ ਦੀ ਵਰਤੋਂ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਡੇ ਟਾਈਮ ਕਿ ਅਸੀਂ ਵੀ ਹੁਣ ਵੀ ਬਹੁਤ ਸਾਰੀਆਂ ਲੜਕੀਆਂ ਮੇਰੀ ਉਮਰ ਦੀਆਂ ਲੇਡੀਜ਼ ਆਪਣੇ ਬਰਾਬਰ ਦੇ ਮਤਲਬ ਕਿ ਮਰਦ ਨੂੰ ਵੀਰ ਜੀ ਕਹਿ ਕੇ ਬੁਲਾਉਂਦੀਆਂ ਹੈਗੀਆਂ, ਅਤੇ ਮੇਰੀ ਹਾਲੇ ਵੀ ਆਦਤ ਹੈਗੀ ਆ ਮੈਂ ਵੀਰ ਜੀ ਕਹਿ ਕੇ ਬੁਲਾਵਾਂ। ਅਤੇ ਮੈਂ ਸਕੂਲ ਵਿੱਚ ਪੂਰੀ ਮੇਰੀ ਕੋਸ਼ਿਸ਼ ਹੁੰਦੀ ਹੈ ਕਲਾਸਮੇਟਸ ਨੂੰ ਲੜਕੀਆਂ ਵੀਰ ਜੀ ਕਹਿਣ ਅਤੇ ਲੜਕੇ ਭੈਣ ਜੀ ਕਹਿਣ ਜਾਂ ਦੀਦੀ ਕਹਿਣ। ਅਤੇ ਮੈਂ ਐਜ਼ ਏ ਅਧਿਆਪਕ ਮੈਂ ਬੜੀ ਕੋਸ਼ਿਸ਼ ਕਰਦੀ ਹਾਂ ਸਮਾਜ ਨੂੰ ਸਹੀ ਲੀਹਾਂ 'ਤੇ ਲੈ ਕੇ ਜਾਵਾਂ। ਅਤੇ ਮੈਂ ਆਪਣੇ ਤੌਰ 'ਤੇ ਨੈਤਿਕ ਸਿੱਖਿਆ ਵੀ ਮਤਲਬ ਕਿ 2005 ਤੋਂ ਨੈਤਿਕ ਸਿੱਖਿਆ ਵੀ ਅਸੀਂ ਕਰਵਾ ਰਹੇ ਹਾਂ ਬੱਚਿਆਂ ਦਾ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਨਾਲ ਰਲ ਕੇ ਅਸੀਂ ਬੱਚਿਆਂ ਨੂੰ ਬਹੁਤ ਹੀ ਵਧੀਆ ਨੈਤਿਕ ਕਦਰਾਂ ਕੀਮਤਾਂ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਜੋ ਸਾਡੇ ਸੋਹਣੇ ਸਮਾਜ ਦੀ ਨੀਂਹ ਰੱਖੀ ਜਾ ਸਕੇ।
ਹਾਂ, ਉੱਥੇ ਜਿਵੇਂ ਤੁਸੀਂ ਹੁਣ ਬਠਿੰਡੇ ਦੇ ਵਿੱਚੋਂ ਪਹਿਲਾਂ ਮੰਨਿਆ ਜਾਂਦਾ ਸੀਗਾ ਕਿ ਸਾਡਾ ਇਹ ਟਿੱਬਿਆਂ ਦਾ ਇਲਾਕਾ ਆ, ਠੀਕ ਹੈ ਜੀ, ਇਹਨੂੰ ਕਿਹਾ ਜਾਂਦਾ ਸੀਗਾ ਕਿ ਬੜੇ ਜੇ ਚੰਡੀਗੜ੍ਹ ਜਾਂਦੇ ਸੀ ਤਾਂ ਆ ਗਏ ਵੀ ਬਠਿੰਡੇ ਵਾਲੇ। ਹੁਣ ਬਠਿੰਡੇ ਤੋਂ ਹੀ ਆਪਾਂ ਜਿਵੇਂ ਆਪਾਂ ਬੱਚਿਆਂ ਦੇ ਵਿੱਚੋਂ ਲਾਈਏ, ਸਾਡੀ ਨੌਜਵਾਨ ਬੀਬਾ ਜਿਹੜੇ ਹੈਗੇ ਅਵਨੀਤ ਸਿੱਧੂ ਜੀ IPS, ਇਸ ਵੇਲੇ ਤੁਹਾਡੇ ਬਠਿੰਡੇ ਹੀ ਉਹ ਪੰਜਾਬ ਪੁਲਿਸ ਦੇ ਵਿੱਚ ਹੈਗੇ ਆ, ਬਹੁਤ ਸੀਨੀਅਰ ਅਫਸਰ ਹੈਗੇ ਆ, ਉਹਨਾਂ ਨੇ ਕਿੰਨਾ ਨਾਮ ਉੱਚਾ ਕੀਤਾ ਹੈਗਾ। ਕੀ ਤੁਸੀਂ ਇੱਦਾਂ ਦਾ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਬੱਚਿਆਂ ਦੇ ਲਈ ਵੀ ਬੱਚੇ ਵੀ ਜਿਹੜਾ ਹੈਗਾ ਇੱਦਾਂ ਵਿੱਦਿਆ ਪ੍ਰਾਪਤ ਕਰੋ? ਦੇਖੋ, ਇਕੱਲੀਆਂ ਕੁੜੀਆਂ ਘਰਾਂ ਦੀਆਂ ਸੁਆਣੀਆਂ ਹੀ ਨਹੀਂ ਬਣ ਕੇ ਰਹੀਆਂ। ਅੱਜ ਕੱਲ੍ਹ ਸਾਡੇ ਬੱਚੇ ਪੜ੍ਹ ਲਿਖ ਗਏ ਆ, ਉਹਨਾਂ ਨੇ ਖੇਡਾਂ ਦੇ ਵਿੱਚ ਮੱਲਾਂ ਮਾਰੀਆਂ, ਉਹਨਾਂ ਨੇ ਬੜੀ ਬੜੀ ਵਿੱਦਿਆ ਹਾਸਲ ਕੀਤੀ ਹੈ। ਅੱਜ ਤਾਂ ਬੱਚੇ ਸਾਡੇ ਜਿਹੜੇ ਚੰਦਰਮਾ 'ਤੇ ਵੀ ਪਹੁੰਚ ਗਏ ਹੈਗੇ ਆ। ਕੀ ਆਰਮੀ ਦੇ ਵਿੱਚ ਲਾ ਲਓ, ਕੀ ਪੁਲਿਸ ਦੇ ਵਿੱਚ ਲਾ ਲਓ, ਕੀ ਗੇਮਾਂ ਦੇ ਵਿੱਚ ਲਾ ਲਓ, ਚਾਰ ਚੁਫੇਰੇ ਜਿਹੜਾ ਹੈਗਾ ਸਾਡੀਆਂ ਧੀਆਂ ਭੈਣਾਂ ਨੇ ਜਿਹੜਾ ਹੈਗਾ ਸਾਡਾ ਨਾਮ ਰੋਸ਼ਨ ਕੀਤਾ ਹੈਗਾ। ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਬੱਚਿਆਂ ਨੂੰ ਕਿ ਪੇਰੈਂਟਸ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਹਿ ਦਿੰਦੇ ਕਿ ਧੀਆਂ ਹੀ ਜੰਮ ਪਈਆਂ, ਧੀਆਂ ਹੀ ਜੰਮ ਪਈਆਂ, ਧੀ ਜੰਮ ਪਈ, ਸਾਡਾ ਤਾਂ ਬਸ ਵੀ ਘੜਾ ਮੂਧਾ ਵੱਜ ਗਿਆ? ਮੈਂ ਇਸ ਗੱਲ ਦੇ ਖਿਲਾਫ ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਵੀ ਬਿਲਕੁਲ ਧੀਆਂ ਨੂੰ ਮੋਰਨਿੰਗ ਅਸੈਂਬਲੀ ਵਿੱਚ ਵੀ, ਕਲਾਸ ਵਿੱਚ ਲੜਕੀਆਂ ਨੂੰ ਜਾਂ ਕਲਾਸ ਵਿੱਚ ਪਰਸਨਲੀ ਵੀ ਮੈਂ ਬਹੁਤ ਜ਼ਿਆਦਾ ਗਾਈਡ ਕਰਦੀ ਹਾਂ, ਅਤੇ ਉਹਨਾਂ ਨੂੰ ਮੈਂ ਜੋ ਵੀ ਲੜਕੀਆਂ ਨੇ ਸਮਾਜ ਵਿੱਚ ਨਾਂ ਰੌਸ਼ਨ ਕੀਤਾ ਹੁੰਦਾ ਹੈ, ਉਹਨਾਂ ਦਾ ਨਾਮ ਲੈ ਕੇ ਦੱਸਦੀ ਵੀ ਆਹ ਦੇਖੋ, ਇਹ ਚਾਰ ਭੈਣਾਂ ਸੀ ਜਾਂ ਪੰਜ ਭੈਣਾਂ ਸੀਗਾ, ਇਹਨਾਂ ਭੈਣਾਂ ਨੇ ਆਪਣੇ ਮਾਂ ਬਾਪ ਦਾ ਨਾਮ ਰੌਸ਼ਨ ਕੀਤਾ। ਪਿੱਛੇ ਜਿਹੇ ਹਰਿਆਣੇ ਦੀਆਂ ਤਿੰਨ ਲੜਕੀਆਂ, ਇੱਕੋ ਘਰ ਦੀਆਂ ਤਿੰਨ ਲੜਕੀਆਂ IPS post 'ਤੇ ਪਹੁੰਚੀਆਂ ਹੈਗੀਆਂ, ਉਹਨਾਂ ਦਾ ਨਾਮ ਲੈਂਦੀ ਹਾਂ। ਜਾਂ ਪਿੱਛੇ ਹੁਣ ਵੀ ਬਹੁਤ ਗਰੀਬ ਘਰਾਂ ਦੀਆਂ ਕੁੜੀਆਂ ਜੱਜ ਬਣੀਆਂ ਹੈਗੀਆਂ, ਉਹਨਾਂ ਦੀਆਂ ਬੱਚਿਆਂ ਨੂੰ ਪੋਸਟਾਂ ਵੀ ਦਿਖਾਉਂਦੀ ਹਾਂ। ਉਹਨਾਂ ਦੇ ਸੋਸ਼ਲ ਮੀਡੀਆ ਜੋ ਗਰੁੱਪ ਬਣੇ ਹੋਏ ਆ ਸਾਡੇ, WhatsApp group ਬਣੇ ਆ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਸਕੂਲ ਦਾ ਕੰਮ ਭੇਜਦੇ ਹੈਗੇ। ਮੈਂ ਉਹਨਾਂ ਗਰੁੱਪਾਂ ਵਿੱਚ ਵੀ ਮੋਟੀਵੇਸ਼ਨਲ ਵੀਡੀਓਜ਼ ਪਾਉਂਦੀ ਹਾਂ, ਤਾਂ ਜੋ ਬੱਚਿਆਂ ਦੇ ਪੇਰੈਂਟਸ ਨੂੰ ਵੀ ਪਤਾ ਲੱਗ ਸਕੇ ਵੀ ਲੜਕੀਆਂ ਕਿੱਥੇ ਜਾ ਰਹੀਆਂ, ਕਿੰਨੀ ਤਰੱਕੀ ਕਰ ਰਹੀਆਂ ਹੈਗੀਆਂ, ਅਤੇ ਲੜਕੀਆਂ ਵੀ ਉਸ ਤੋਂ ਸੇਧ ਲੈਣ। ਮੈਂ ਇਸ ਤਰ੍ਹਾਂ ਦੀ ਬੜੀ ਕੋਸ਼ਿਸ਼ ਕਰਦੀ ਹੈਗੀ ਹਾਂ।
Thank you madam ਜੀ। ਮੇਰਾ ਇੱਕ ਸਵਾਲ ਦਾ ਤੁਸੀਂ ਜਵਾਬ ਨਹੀਂ ਦਿੱਤਾ।
ਹਾਂਜੀ।
ਪਤਾ ਨਹੀਂ ਤੁਸੀਂ ਕਿਉਂ ਨਹੀਂ ਦਿੱਤਾ, ਵੀ ਜਿਹੜੇ ਹੈਗੇ ਆ ਪੂਰੇ ਭਰ ਜੋਬਨ ਤੋਂ ਪਹਿਲਾਂ ਹੀ ਜਿਹੜੇ ਹੈਗੇ ਆ ਬੱਚੇ, ਜਿਹਨੂੰ ਕਹਿੰਦੇ ਨੇ ਲਵ ਮੈਰਿਜ ਕਰਵਾ ਲੈਂਦੇ ਆ, ਮਾਪਿਆਂ ਦੀ ਪੱਤ ਰੋਲਦੇ ਆ। ਮੈਂ ਮਾਪੇ ਪੱਗਾਂ ਰੱਖਦੇ ਦੇਖੇ ਧੀਆਂ ਦੇ ਪੈਰਾਂ ਦੇ ਵਿੱਚ, ਤੇ ਉਹ ਪੈਰਾਂ ਦੇ ਵਿੱਚੋਂ ਆਪਦੇ ਮਾਪਿਆਂ ਦੀ ਇੱਜ਼ਤ ਰੋਲ ਕੇ ਜਾਂਦੀਆਂ।
ਹਾਂਜੀ।
ਤੁਸੀਂ ਉਹਨਾਂ ਦੀ ਬਾਬਤ ਕੀ ਕਹਿਣਾ ਚਾਹੁੰਦੇ ਹੋ? ਮੈਂ ਉਸ ਗੱਲ ਦੇ ਵਿੱਚ ਸੀਗਾ ਕਿ ਮਰਦ ਜ਼ਾਤ ਨੂੰ ਔਰਤ ਭੰਡ ਨਾ ਇੱਜ਼ਤ ਵਿਹੂਣਾ ਕਰ ਜਾਵੇ, ਮਰਦ ਜ਼ਾਤ ਨੂੰ ਔਰਤ ਭੰਡ ਨਾ ਇੱਜ਼ਤ ਵਿਹੂਣਾ ਕਰ ਜਾਵੇ, ਬੰਦਾ ਕਿਧਰੇ ਔਰਤ ਨੂੰ ਨਾ ਨਿੰਦਦਾ ਨਿੰਦਦਾ ਠਰ ਜਾਵੇ। ਮੇਰਾ ਜਵਾਬ ਸਵਾਲ ਸੀਗਾ ਜੀ ਵੀ ਮਰਦਾਂ ਦੇ ਉੱਤੇ ਕੇਸ ਕਿਉਂ ਦਰਜ ਹੁੰਦੇ ਆ? ਤੁਸੀਂ ਮੇਰੀ ਗੱਲ ਦਾ ਪਲੀਜ਼ ਉਹ ਜਵਾਬ ਦਿਓ ਜੀ।
ਹਾਂਜੀ, ਮੈਂ ਦੇਖੋ ਜੀ, ਮਰਦਾਂ ਨੂੰ ਕਦੇ ਵੀ ਮਾੜਾ ਨਹੀਂ ਕਹਿੰਦੀ, ਇੱਕ ਦੂਜੇ ਦੇ ਪੂਰਕ ਨੇ ਔਰਤ ਅਤੇ ਮਰਦ। ਸਾਡਾ ਸਮਾਜ ਦੋਨਾਂ ਦੀ ਮਤਲਬ ਕਿ ਇਹ ਜਿਵੇਂ ਕਹਿੰਦੇ ਹੁੰਦੇ ਵੀ ਇੱਕ ਗੱਡੀ ਦੇ ਦੋ ਪਹੀਏ ਹੈਗੇ ਆ, ਕੋਈ ਇੱਕ ਦੂਜੇ ਦੇ ਵਿਰੋਧੀ ਨਹੀਂ ਹੈਗੇ। ਅਤੇ ਪਰ ਆਪਾਂ ਦੇਖਦੇ ਜਿਹੜੇ ਛੋਟੀਆਂ ਛੋਟੀਆਂ ਬੱਚਿਆਂ ਨਾਲ ਬਲਾਤਕਾਰ ਹੁੰਦੇ ਆ, ਬਿਲਕੁਲ ਛੋਟੀਆਂ ਬੱਚੀਆਂ ਅਣਜਾਣ ਹੁੰਦੀਆਂ, ਅਤੇ ਨਾ ਤਾਂ ਉਹਨਾਂ ਦੇ ਉੱਥੇ ਗਲਤੀ ਹੁੰਦੀ ਹੈ, ਨਾ ਤਾਂ ਮੈਨੂੰ ਨਹੀਂ ਲੱਗਦਾ ਵੀ ਉਹਨੇ ਕਿਸੇ ਮਰਦ ਨਾਲ ਮਤਲਬ ਕਿ ਕੋਈ ਗਲਤ ਕੀਤਾ ਹੁੰਦਾ।
ਨਹੀਂ
ਉੱਥੇ ਵੀ ਤਾਂ ਮਰਦ ਮਤਲਬ ਕਿ ਔਰਤ ਨਾਲ ਜ਼ਿਆਦਤੀ ਕਰਦੇ, ਛੋਟੇ ਬੱਚੇ ਜਿਹੜੇ ਹੁੰਦੇ ਆ, ਹਾਂ, ਉਹਨਾਂ ਨਾਲ ਵੀ ਗਲਤੀ ਹੋ ਜਾਂਦਾ।
ਨਹੀਂ, ਇਹ ਨਹੀਂ, ਮੈਂ ਮੰਨਦਾ ਹੈਗਾ ਵੀ ਸਾਰਾ ਕੁਝ ਮੰਨਦਾ ਹੈਗਾ, ਠੀਕ ਹੈ ਜੀ।
ਹਾਂਜੀ।
ਵੀ ਅੱਜ ਕੱਲ੍ਹ ਤਾਂ ਪਿਓ ਗਿਰ ਚੁੱਕੇ ਆ, ਭਰਾ ਗਿਰ ਚੁੱਕੇ ਆ, ਠੀਕ ਹੈ ਜੀ।
ਹੂੰ।
ਅੱਗੇ ਦਿਓਰ ਭਰਜਾਈ ਦਾ ਸੁਣਦੇ ਹੁੰਦੇ ਸੀ, ਜਾਂ ਆਪਣਾ ਸੱਸ ਸਹੁਰੇ ਦਾ ਤੇ ਨੂੰਹ ਦਾ ਸੁਣ ਲੈਂਦੇ ਸੀ, ਅਸੀਂ ਕਹਿੰਦੇ ਸੀ ਧਰਤੀ ਗਰਕ ਹੋ ਗਈ ਹੈ।
ਹਾਂਜੀ।
ਮੇਰੇ ਕੋਲੇ ਇੱਕ ਉਦਾਹਰਨ ਪਈ, ਜਿਹੜੀ ਮੈਂ ਤੁਹਾਡੀ ਗੱਲ ਦੇ ਵਿੱਚੋਂ ਹੀ ਗੱਲ ਫੜਦਾ ਹੈਗਾ। ਮੇਰੇ ਕੋਲੇ ਇੱਕ ਫਰੀਦਕੋਟ ਦੇ ਵਿੱਚ ਹੀ ਉਦਾਹਰਨ ਪਈ ਹੈ। ਇੱਕ ਕੁੜੀ ਹੈ, ਉਹਨੇ ਪਹਿਲਾਂ ਵਿਆਹ ਕਰਵਾ ਲਿਆ, ਪਹਿਲਾਂ ਦੋਸਤੀ ਪਾ ਲਈ, ਫਿਰ ਉਹਨੇ ਕਿਸੇ ਨਾਲ ਹੋਰ ਨਾਲ ਵਿਆਹ ਕਰਵਾ ਲਿਆ, ਫਿਰ ਉਹਨੇ ਤੀਜੇ ਥਾਂ ਦੇ ਉੱਤੇ ਫਿਰ ਵਿਆਹ ਕਰਵਾ ਲਿਆ, ਫਿਰ ਵਿਆਹ ਕਰਵਾ ਲਿਆ। ਹੁਣ ਉਹਨਾਂ ਦੇ ਉਹ ਗਰੀਬ ਪਰਿਵਾਰ ਹੈ, ਉਹਨਾਂ ਦੇ ਗਲ ਦੇ ਵਿੱਚ ਅੰਗੂਠਾ ਦਿੰਦੀ ਹੈ ਕਿ ਮੈਂ ਨਹੀਂ ਰਹਿਣਾ, ਮੈਂ ਨਹੀਂ ਰਹਿਣਾ। ਤੁਸੀਂ ਉੱਥੇ ਹੁਣ ਦੱਸੋ ਵੀ ਉਹਨਾਂ ਦਾ ਕੀ ਕਸੂਰ ਹੈਗਾ? ਆਪਾਂ ਗੱਲ ਲੰਮੀ ਹੁੰਦੀ ਜਾ ਰਹੀ ਹੈ ਜੀ, ਪਲੀਜ਼ ਮੈਂ ਇਸ ਗੱਲ ਦਾ ਜਵਾਬ ਚਾਹੂੰਗਾ
ਹਾਂਜੀ, ਮੈਂ ਇਹ ਕਹਿਣਾ ਚਾਹੂੰਗੀ ਵੀ ਨਾ ਤਾਂ ਸਾਰੇ ਮਰਦ ਜ਼ਾਲਮ ਹੁੰਦੇ ਆ ਅਤੇ ਨਾ ਹੀ ਸਾਰੀਆਂ ਔਰਤਾਂ ਅਬਲਾ ਹੁੰਦੀਆਂ ਹੈਗੀਆਂ। ਅਤੇ ਕਿਤੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਔਰਤਾਂ ਬਿਲਕੁਲ ਹਰ ਥਾਂ 'ਤੇ ਸ਼ਰੀਫ ਹੁੰਦੀਆਂ ਜਾਂ ਉਹਨਾਂ ਦੀ ਕਦੇ ਵੀ ਗਲਤੀ ਨਹੀਂ ਹੁੰਦੀ। ਅਤੇ ਜਿਵੇਂ ਜਿਵੇਂ ਹੁਣ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਅਤੇ ਮੈਨੂੰ ਲੱਗਦਾ ਹੁੰਦਾ ਵੀ ਔਰਤਾਂ ਵੀ ਬਹੁਤ ਜ਼ਿਆਦਾ ਗਲਤੀਆਂ ਕਰ ਰਹੀਆਂ ਹੈਗੀਆਂ। ਜਿਵੇਂ ਕਿ ਖਾਸ ਕਰਕੇ ਰੀਲਾਂ, ਹਰ ਇੱਕ ਲੜਕੀ ਰੀਲਾਂ ਬਣਾਉਣ ਦੇ ਚੱਕਰ ਵਿੱਚ ਆਪਣੀ ਬਹੁਤ ਜ਼ਿਆਦਾ ਪ੍ਰਾਈਵੇਸੀ ਮਤਲਬ ਕਿ ਖਤਮ ਕਰ ਰਹੀ ਹੈਗੀ ਆ। ਇਹ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਅਤੇ ਉੱਥੇ ਮੈਂ ਲੜਕੀਆਂ ਦਾ ਕਸੂਰ ਸਮਝਾਂਗੀ ਵੀ ਲੜਕੀਆਂ ਨੂੰ ਵੀ ਆਪਣੇ ਆਪ ਨੂੰ, ਜਿਵੇਂ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਇੰਨਾ ਉੱਚਾ ਦਰਜਾ ਦਿੱਤਾ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਜੇ ਸਾਨੂੰ ਗੁਰੂ ਨਾਨਕ ਦੇਵ ਜੀ ਨੇ ਸਲਾਹਿਆ ਹੈਗਾ ਤਾਂ ਉਸ ਚੀਜ਼ ਦੀ ਸਾਨੂੰ ਪੱਤ ਰੱਖਣੀ ਚਾਹੀਦੀ ਆ ਅਤੇ ਸਾਨੂੰ ਆਪਣੀ ਔਰਤ ਦੀ ਗਰਿਮਾ ਨੂੰ ਬਣਾਈ ਰੱਖਣਾ ਚਾਹੀਦਾ। ਇਸ ਤਰ੍ਹਾਂ ਦੀ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ।
ਜੀ।
ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਦਾ ਮੈਂ ਅਦਾ। ਆਪਣੇ ਕੋਲੇ ਇੰਨਾ ਟਾਈਮ ਨਹੀਂ ਤੇ ਇੱਕ ਵੀ ਜਿਸ ਤਰ੍ਹਾਂ ਹੈ, ਮੇਰੇ ਪਰਿਵਾਰਕ ਮੈਂਬਰੋ, ਕਿ ਭਾਈ ਭਾਈਆਂ ਦਾ ਦਰਦ ਵੰਡਾਉਂਦੇ, ਭਾਈ ਭਾਈਆਂ ਦੀਆਂ ਬਾਹਾਂ, ਭਾਈ ਭਾਈਆਂ ਦਾ ਦਰਦ ਵੰਡਾਉਂਦੇ, ਭਾਈ ਭਾਈਆਂ ਦੀਆਂ ਬਾਹਾਂ, ਬਾਪ ਸਿਰਾਂ ਦੇ ਤਾਜ ਮੁਹੰਮਦ, ਮਾਵਾਂ ਠੰਡੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ। ਮੈਡਮ ਜੀ ਹੋਰਾਂ ਨੇ ਜਿਹੜਾ ਹੈ ਸਾਡੇ ਨਾਲ ਸਾਰੀ ਗੱਲਬਾਤ ਕੀਤੀ, ਦਿਲੋਂ ਖੋਲ੍ਹ ਕੇ ਗੱਲਬਾਤ ਕੀਤੀ। ਕਈ ਕੁਐਸਚਨ ਐਸੇ ਵੀ ਹੁੰਦੇ ਹੈਗੇ ਆ ਵੀ ਜਿਨ੍ਹਾਂ ਨੂੰ ਜਵਾਬ ਦੇਣਾ ਜਾਣੀ ਦੀ ਸਾਨੂੰ ਇਹ ਰੜਕਦਾ ਹੁੰਦਾ ਹੈਗਾ ਕਿ ਸ਼ਾਇਦ ਕੋਈ ਰੜਕਦਾ ਸਵਾਲ ਨਾ ਹੋਵੇ। ਮੈਂ ਕੋਈ ਰੜਕਦਾ ਸਵਾਲ ਨਹੀਂ ਕੀਤਾ ਅਤੇ ਮੈਂ ਇਸ ਦੇ ਨਾਲ ਹੀ ਇਹਨਾਂ ਦਾ ਧੰਨਵਾਦ ਵੀ ਕਰਦਾ। ਅਤੇ ਮੈਡਮ, ਜਾਂਦੇ ਜਾਂਦੇ ਮੈਨੂੰ ਪਤਾ ਵੀ ਤੁਹਾਡੇ ਕੋਲ ਗਾਉਂਦੀ ਸ਼ਾਇਰੀ ਵੀ ਹੈ, ਅਤੇ ਬਸ ਸਾਨੂੰ ਸਾਡੇ ਪਰਿਵਾਰਕ ਮੈਂਬਰਾਂ ਦੇ ਨਾਲ, ਸਾਡੇ ਸਾਰੇ ਸੱਜਣਾ, ਧੀਆਂ ਪੁੱਤਰਾਂ, ਭੈਣਾਂ ਭਰਾਵਾਂ ਦੇ ਨਾਲ, ਮਾਂ ਬਾਪ ਦੇ ਨਾਲ ਤੁਸੀਂ ਆਪਦੀ ਗਾਉਂਦੀ ਸ਼ਾਇਰੀ ਦਾ ਜਿਹੜਾ ਹੈਗਾ ਜੀ ਉਹ ਜ਼ਰੂਰ ਸਾਂਝਾ ਕਰੋ ਜੀ।
ਹਾਂਜੀ, ਪਿਛਲੇ ਦਿਨੀ ਮੈਂ ਸੋਸ਼ਲ ਮੀਡੀਆ 'ਤੇ ਇੱਕ ਰੀਲ ਦੇਖੀ ਸੀ। ਉਹਦੇ ਵਿੱਚ ਇੱਕ ਦਾਦਾ ਬੈਠਾ ਅਤੇ ਇੱਕ ਫਾਦਰ ਬੈਠਾ ਹੈਗਾ ਅਤੇ ਉੱਥੇ ਤਿੰਨ ਲੜਕੀਆਂ ਖੜ੍ਹੀਆਂ ਹੈਗੀਆਂ ਅਤੇ ਉਹ ਫਾਦਰ ਗੀਤ ਗਾ ਰਿਹਾ ਹੈਗਾ। ਮੈਂ ਉਹਦੀਆਂ ਕੁਛ ਲਾਈਨਾਂ ਸਾਂਝੀਆਂ ਕਰਨਾ ਚਾਹਾਂਗੀ। ਸ਼ਹਿਰ ਚੱਲੀ ਐ ਪੜ੍ਹਨ ਰਕਾਨੇ, ਖੱਟ ਨਾ ਲਿਆਵੀਂ ਮਿਹਣੇ ਤਾਨੇ, ਕੱਲੀ ਭੇਜਣ ਲੱਗਿਆ ਏ ਨਾ ਫਿਕਰ ਕਰੀਂ, ਕੁੜੀਆਂ ਵਾਲੀ ਦੂਰ ਤੇਰੇ ਤੋਂ ਸੰਗ ਨਾ ਹੋ ਜੇ। ਪਿਓ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਦੇਖੀ ਪੁੱਤ ਕਿਤੇ ਆਉਣਾ ਜਾਣਾ ਬੰਦ ਨਾ ਹੋ ਜੇ। ਪਿਓ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਦੇਖੀ ਪੁੱਤ ਕਿਤੇ ਆਉਣਾ ਜਾਣਾ ਬੰਦ ਨਾ ਹੋ ਜੇ। ਰੋਕ ਲਵੀਂ ਤੂੰ ਆਪਣੇ ਇਹਨਾਂ ਪੈਰਾਂ ਨੂੰ, ਰੋਕ ਲਵੀਂ ਤੂੰ ਆਪਣੇ ਇਹਨਾਂ ਪੈਰਾਂ ਨੂੰ, ਰਾਹ ਬਦਨਾਮੀ ਵਾਲਾ ਕਿਤੇ ਲੰਘ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਵੇਖੀ ਕਿਤੇ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ।
ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਮੇਰਾ ਹੁਣ ਜਿਹੜਾ ਹੈਗਾ ਟਾਈਮ ਵੀ ਨਹੀਂ ਮਾਫ ਕਰ ਰਿਹਾ ਜੀ।
ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਮੈਨੂੰ ਇੱਕ ਜਾਂਦੇ ਜਾਂਦੇ ਜ਼ਰੂਰ ਦੱਸਣਾ ਵੀ ਤੁਹਾਨੂੰ ਸਾਡੇ ਇਸ ਚੈਨਲ ਦੇ ਉੱਤੇ ਆ ਕੇ ਗੱਲਬਾਤ ਕਿੱਦਾਂ ਲੱਗਿਆ ਜੀ, ਤੁਹਾਨੂੰ ਕੀ ਤੁਹਾਡੇ ਹੈਗੇ ਆ ਸੁਝਾਅ?
ਹਾਂਜੀ ਵੀਰ ਜੀ, ਮੈਨੂੰ ਤੁਹਾਨੂੰ ਮਿਲ ਕੇ ਬਹੁਤ ਬਹੁਤ ਖੁਸ਼ੀ ਹੋਈ। ਅਤੇ ਮੈਂ ਛੋਟੀ ਜਦੋਂ ਹੁੰਦੀ ਸੀ 89 'ਚ ਮੈਂ ਤੁਹਾਡਾ ਗੀਤ ਸੁਣਦੀ ਹੁੰਦੀ ਸੀ, ਕੁੱਕੂ ਰਾਣਾ ਰੋਂਦਾ।
ਅੱਛਾ ਜੀ।
ਅਤੇ ਪਲੀਜ਼ ਮੈਨੂੰ ਸੋ ਚਾਹੁੰਦੀ ਹੈਗੀ ਵੀ ਉਹ ਵੀ ਯਾਦਾਂ ਤਾਜ਼ੀਆਂ ਕੀਤੀਆਂ ਜਾਣ ਦਰਸ਼ਕਾਂ ਨਾਲ, ਅਤੇ ਤੁਸੀਂ ਉਸ ਗੀਤ ਦੀਆਂ ਮੈਨੂੰ ਦੋ ਲਾਈਨਾਂ ਸੁਣਾਓ ਤਾਂ ਜੋ ਸਾਰੇ ਦਰਸ਼ਕਾਂ ਨੂੰ ਵੀ ਫਿਰ ਦੁਬਾਰਾ ਉਹ ਗੀਤ ਯਾਦ ਆ ਜਾਏ, ਜਿਵੇਂ ਮੈਨੂੰ ਯਾਦ ਆਇਆ ਹੈਗਾ।
ਹਾਂ ਹਾਂ ਹਾਂ। ਨਹੀਂ ਨਹੀਂ, ਸੋ ਨਾਈਸ, thank you. ਸੁਣਨਾ ਤਾਂ ਅਸੀਂ ਤੁਹਾਡੇ ਕੋਲੋਂ ਹੈ ਜੀ। ਬਸ ਮੈਂ ਸਿਰਫ ਮੇਰੇ ਪਰਿਵਾਰਕ ਮੈਂਬਰੋ, ਜਿਹੜਾ ਹੈਗਾ ਕੁੱਕੂ ਰਾਣਾ, ਸਿਰਫ ਉਹਦਾ ਬੋਲ ਸੁਣਾ ਦਿੰਦਾ ਹਾਂ। ਮੇਰਾ ਕੁੱਕੂ ਰਾਣਾ ਰੋਂਦਾ,
ਹਾਏ ਮੈਂ ਮਰ ਗਈ ਰੋਂਦਾ,
ਕੁੱਕੂ ਰਾਣਾ ਰੋਂਦਾ,
ਹਾਏ ਮੈਂ ਮਰ ਗਈ ਰੋਂਦਾ,
ਅਰਰੇ ਨਾ ਰੋ ਦਾਨਿਆਂ ਵੇ, ਮਾਂ ਦਿਆ ਮਾਲ ਖਜ਼ਾਨਿਆਂ ਵੇ, ਮਾਂ ਦੀ ਓਦੀ ਗੋਦੀ ਵੇ, ਪਿਓ ਦੀ ਫੜਿਓ ਬੋਦੀ ਵੇ, ਵੀ ਮੇਰਾ ਕੁੱਕੂ ਰਾਣਾ ਰੋਂਦਾ।
ਹਾਏ ਮੈਂ ਮਰ ਗਈ ਰੋਂਦਾ।
Thank you. ਹਾਂਜੀ ਮੇਰੇ ਸਤਿਕਾਰਤ ਪਰਿਵਾਰਕ ਮੈਂਬਰੋ, ਤੁਸੀਂ ਦੇਖ ਰਹੇ ਸੀ ਸਾਡਾ ਪ੍ਰੋਗਰਾਮ ਰੂਬਰੂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਹੋਰ ਵੀ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਮਿਲਾਵਾਂਗੇ। ਹੁਣ ਤੁਸੀਂ ਸਾਨੂੰ ਦੋਨਾਂ ਨੂੰ ਇਜਾਜ਼ਤ ਦਿਓ ਤੇ ਕਹੇ ਇੱਕ ਬੇਨਤੀ ਮੇਰੀ ਜਾਂਦੇ ਜਾਂਦੇ ਕਿ Fast News 04PB ਦੇ ਜਿਹੜੇ ਤੁਸੀਂ ਇਹਨੂੰ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤੇ ਜਿਹੜੀ ਹੈਗੀ ਆ ਸਾਡੀ ਘੰਟੀ ਵਾਲਾ ਆਈਕੋਨ, ਉਹਨੂੰ ਜ਼ਰੂਰ ਨੱਪ ਲੈਣਾ, ਤਾਂ ਕਿ ਤੁਹਾਨੂੰ ਜਿਹੜੀਆਂ ਸਾਡੇ ਪ੍ਰੋਗਰਾਮਾਂ ਦੀਆਂ ਨਵੀਆਂ-ਨਵੀਆਂ ਅਪਡੇਟਸ ਮਿਲਦੀਆਂ ਰਹਿਣ, ਤੇ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਨੇ। ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ। ਬਹੁਤ ਬਹੁਤ ਮਿਹਰਬਾਨੀ ਜੀ। Thank you.
ਧੰਨਵਾਦ ਜੀ।